ਅੱਜ ਅਸੀਂ ਲੱਖਾ ਸਿੰਘ ਦੇ ਪਲਾਟ ਹਲਕਾ ਦੱਖਣੀ ਚ ਜਿਹੜੇ ਸੁਲਤਾਨਵਿੰਡ ਪਿੰਡ ਦੇ ਬਾਹਰ ਲਾਗੇ ਦਬੁਰਜੀ ਦੇ ਲਾਗੇ ਪੈਂਦੇ, ਉੱਥੇ ਖੜੇ ਆ। ਪ੍ਰਾਇਮਰੀ ਸਕੂਲ ਜਿਹੜਾ ਬੱਚਿਆਂ ਦਾ, ਜਿਹਨੂੰ ਬੰਦ ਕਰ ਦਿੱਤਾ ਗਿਆ ਸਰਕਾਰ ਵੱਲੋਂ ਕਿਉਂਕਿ ਅਨਸੇਫ ਹੈ। ਔਰ ਮੈਨੂੰ ਪਤਾ ਲੱਗਾ ਸੀ, ਸੋਨੂੰ ਸਾਡਾ ਛੋਟਾ ਵੀਰ ਹੈ, ਇਹ ਸੁਲਤਾਨਵਿੰਡ ਤੋਂ ਬੜਾ ਫਿਕਰਮੰਦ ਰਹਿੰਦਾ ਆ। ਸਾਡਾ ਛੋਟਾ ਵੀਰ ਕੌਂਸਲਰ ਜਿਹੜਾ ਸਾਡਾ, ਇਹ ਵੀ ਇਲੈਕਸ਼ਨ ਲੜੀ ਸੀ ਇਹਨੇ, ਇਹਨਾਂ ਮੇਰੇ ਤੇ ਅਪਰੋਚ ਕੀਤੀ ਔਰ ਡਿਪਾਰਟਮੈਂਟ ਵੱਲੋਂ ਵੀ ਮੈਨੂੰ ਰਿਕੁਐਸਟ ਆਈ ਕਿ ਮੈਂ ਐਮਪੀ ਲੈਡ ਤੋਂ ਕੋਈ ਰਿਕੁਐਸਟ, ਕੋਈ ਮਦਦ ਹੋ ਸਕਦੀ। ਸਾਰੇ ਤੁਸੀਂ ਵੇਖੋ, ਲੈਂਟਰ ਸਾਰੇ ਡਿੱਗੇ ਨੇ, ਬੀਮ ਸਾਰੇ ਖਾਲੀ ਨੇ ਔਰ ਕਲਾਸਾਂ ਇਸ ਵੇਲੇ ਗੁਰਦੁਆਰੇ ਲੱਗ ਰਹੀਆਂ ਨੇ ਔਰ ਇੱਕ ਜਗ੍ਹਾ ਹੋਰ ਲੱਗ ਰਹੀ ਹੈ। ਸੋ ਮੈਂ ਆਹ ਦੇਖੋ, ਭਗਵੰਤ ਮਾਨ ਸਿੰਘ ਜੀ ਦਾ ਜਿਹੜੀ ਸਿੱਖਿਆ ਕ੍ਰਾਂਤੀ ਦਾ ਉਦਘਾਟਨ ਹੈ, 23 4 ਅਪ੍ਰੈਲ 'ਚ ਇਹ ਉਦਘਾਟਨ ਹੋਇਆ ਵਾ ਤੇ ਇਹ ਅਨਸੇਫ ਸਕੂਲ ਦਾ ਉਦਘਾਟਨ ਦੇ ਵਿੱਚ ਇਹ ਟਾਈਲਾਂ ਲਾ ਕੇ ਟਾਈਲਾਂ ਦਾ ਉਦਘਾਟਨ ਕੀਤਾ। ਸਾਨੂੰ ਕੋਈ ਗਿਲਾ ਨਹੀਂ, ਜੋ ਮਰਜ਼ੀ ਕਰੋ, ਪਰ ਜਿਹੜੀ ਚੀਜ਼ ਦੀ ਤੁਸੀਂ ਕਹਿੰਦੇ ਜੋ ਪੂਰੀ ਤੇ ਕਰਕੇ ਦਿਓ। ਜੇ ਸਕੂਲ ਖਰਾਬ ਹੈ ਤੇ ਇਹਨੂੰ ਨਵਾਂ ਬਿਲਡਿੰਗ ਬਣਾਉਣ ਦਾ ਤੁਹਾਨੂੰ ਤਹੱਈਆ ਪਹਿਲੋਂ ਕਰਨਾ ਚਾਹੀਦਾ, ਉਦਘਾਟਨ ਬਾਅਦ ਚ ਕਰਨਾ ਚਾਹੀਦਾ। ਸੋ ਮੈਂ ਤੁਰੰਤ ਇਹਦੇ ਵਾਸਤੇ 20 ਲੱਖ ਰੁਪਏ ਗ੍ਰਾਂਟ ਜਿਹੜੀ ਹੈ ਉਹ ਪਹਿਲਾਂ ਦਵਾਂਗੇ, ਕਿਉਂਕਿ ਇਹ ਬੱਚੇ ਬਹੁਤ ਜ਼ਿਆਦੇ ਨੇ ਔਰ ਇੱਕ ਪਲਾਟ ਵੀ ਇੱਥੇ ਲੈਣਾ ਪੈਣਾ ਮੇਰਾ ਖਿਆਲ ਹੈ। ਉਹਦੇ ਵਾਸਤੇ ਵੀ ਕੋਈ ਕਿਸੇ ਸੰਤਾਂ ਮਹਾਂਪੁਰਸ਼ਾਂ ਨੂੰ ਰਿਕੁਐਸਟ ਕਰਾਂਗੇ, ਕੋਈ ਲੈ ਕੇ ਸਾਨੂੰ ਦੇ ਦੇਣ। ਅਸੀਂ ਬਿਲਡਿੰਗ ਜਿਹੜੀ ਇੱਥੇ ਵੱਡੀ ਬਣਾ ਕੇ, ਕਿਉਂਕਿ ਇੱਥੇ ਸਾਰੇ ਗਰੀਬਾਂ ਦੇ ਬੱਚੇ ਪੜ੍ਹਦੇ ਨੇ ਔਰ ਟੀਚਰ ਇੱਥੇ ਉਹਨਾਂ ਦੀ ਪੜ੍ਹਾਈ ਦਾ ਜਿਹੜਾ ਮਿਕਦਾਰ ਹੈ ਉਹ ਅੱਛੀ ਹੈ ਔਰ ਉਹਦੇ ਕਰਕੇ ਬੱਚੇ ਇੱਥੇ ਜ਼ਿਆਦਾ ਹੋ ਗਏ ਨੇ। ਔਰ ਇਹ ਜਿਹੜਾ ਹੁਣ ਸਕੂਲ ਦੇਵਾਂਗੇ ਪ੍ਰਾਇਮਰੀ, ਪੂਰਾ ਵਧੀਆ ਸਕੂਲ ਔਰ ਵੱਡੀ ਪੂਰੀ ਸਟਰੈਂਥ ਜਿੰਨੀ ਇਹਨਾਂ ਨੂੰ ਚਾਹੀਦੀ ਉਹਦੇ ਮੁਤਾਬਕ ਅਸੀਂ ਬਣਾ ਕੇ ਦੇਵਾਂਗੇ। ਸੋ ਸਾਡੀ ਕੋਸ਼ਿਸ਼ ਇਹੀ ਹੈ ਇਹ ਇਲਾਕੇ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈ ਜਿਹੜੀ ਹੈ ਤੇ ਸਰਕਾਰੀ ਸਕੂਲਾਂ 'ਚ ਕਰਾ ਸਕਣ। ਔਰ ਮੇਰੀ ਹਮੇਸ਼ਾ ਕੋਸ਼ਿਸ਼ ਰਹੀ ਹੈ ਵੱਧ ਤੋਂ ਵੱਧ ਗ੍ਰਾਂਟ ਜਿਹੜੀ ਉਹ ਮੈਂ ਹਮੇਸ਼ਾ ਹੀ ਸਕੂਲਾਂ ਨੂੰ ਤਰਜੀਹ ਦਿੱਤੀ ਹੈ, ਸਿੱਖਿਆ ਨੂੰ ਤਰਜੀਹ ਦਿੱਤੀ ਹੈ। 375 ਤੋਂ ਵੱਧ ਕਰੀਬ ਸਕੂਲ ਜਿਹੜਾ ਐਲੀਵੇਟ ਕੀਤਾ ਗਿਆ, ਕੁਝ ਨਵੀਆਂ ਬਿਲਡਿੰਗਾਂ ਵੀ ਬਣੀਆਂ, ਕੁਝ ਪੁਰਾਣੀਆਂ ਨੂੰ ਵੀ ਠੀਕ ਕੀਤਾ ਗਿਆ। ਹੁਣ ਇਹ ਵੀ ਵੇਖ ਲਓ, ਢਾਹ ਕੇ ਬਣੇਗੀ। ਸਾਡੇ ਕੋਲ ਪੈਸੇ ਐਮਪੀ ਲੈਡ ਦੇ ਬਹੁਤ ਘੱਟ ਹੁੰਦੇ ਨੇ, ਐਮਪੀ ਲੈਡ ਕੋਲ ਬਹੁਤ ਜ਼ਿਆਦਾ ਗ੍ਰਾਂਟ ਨਹੀਂ ਹੁੰਦੀ, ਪਰ ਮੇਰੀ ਕੋਸ਼ਿਸ਼ ਹੁੰਦੀ ਗ੍ਰਾਂਟ ਸਹੀ ਜਗ੍ਹਾ ਤੇ ਲੱਗੇ ਤਾਂ ਕਿ ਸਾਰਿਆਂ ਨੂੰ ਸਾਂਝੀ ਉਹਦਾ ਫਾਇਦਾ ਹੋਵੇ, ਨਾ ਕਿ ਕਿਸੇ ਦੋ ਚਾਰ ਘਰਾਂ ਨੂੰ ਹੀ ਹੋਵੇ। ਉਹਦੇ ਵਾਸਤੇ ਮੇਰੀ ਗ੍ਰਾਂਟ ਭਾਵੇਂ ਥੋੜੀ ਹੈ, ਪਰ ਮੇਰੀ ਕੋਸ਼ਿਸ਼ ਹੁੰਦੀ ਸੁਚੱਜੀ ਜਗ੍ਹਾ ਤੇ ਲੱਗੇ, ਸਹੀ ਜਗ੍ਹਾ ਤੇ ਲੱਗੇ, ਜਿਹਦਾ ਆਉਣ ਵਾਲੀਆਂ ਪੀੜ੍ਹੀਆਂ ਤੱਕ ਵੀ ਫਾਇਦਾ ਹੋਵੇ। ਇਸੇ ਕਰਕੇ ਵੱਡੀ ਸੈਰਗਾਹ ਜਿਹੜੀ ਤੁਹਾਡੀ ਬਣ ਰਹੀ ਹੈ ਤਾਂ ਨਹਿਰ ਦੇ ਉੱਪਰ ਜਿਹੜੀ ਸੁਲਤਾਨਵਿੰਡ ਵਾਲੀ ਨਹਿਰ ਹੈ, ਬਾਬਾ ਕਸ਼ਮੀਰ ਸਿੰਘ ਜੀ ਭੂਰੇ ਵਾਲੇ ਦੇ ਸਹਿਯੋਗ ਦੇ ਨਾਲ ਕਰੀਬ 1 ਕਰੋੜ 40 ਲੱਖ ਰੁਪਏ ਉੱਥੇ ਦੇ ਚੁੱਕੇ ਐਮਪੀ ਲੈਡ ਚੋਂ ਔਰ 50 ਲੱਖ ਰੁਪਏ ਹੋਰ ਉੱਥੇ ਦੇ ਰਹੇ ਆ ਉਸ ਨੂੰ ਖੂਬਸੂਰਤ ਬਣਾਉਣ ਲਈ। ਮੈਂ ਸਾਰਿਆਂ ਨੂੰ ਸੁਣਨ ਵਾਲਿਆਂ ਨੂੰ ਬੇਨਤੀ ਕਰੂੰਗਾ, ਇਹਨੂੰ ਵੀਡੀਓ ਨੂੰ ਸ਼ੇਅਰ ਵੀ ਕਰਿਓ। ਗ੍ਰਾਂਟ ਮੈਂ ਖਾਸ ਕਰ ਉਹਦੀ ਸੈਰਗਾਹ ਦੀ ਗੱਲ ਕਰੂੰਗਾ ਵੀ ਉੱਥੇ ਸੈਰ ਕਰਨ ਜ਼ਰੂਰ ਜਾਇਆ ਕਰੋ। ਉਹ ਬਹੁਤ ਵਧੀਆ ਜਗ੍ਹਾ ਬਣ ਗਈ ਆ। ਉਹਦਾ ਕਰੀਬ 30-40% ਕੰਮ ਮੁਕੰਮਲ ਹੋ ਗਿਆ, ਕਿਉਂਕਿ 10 ਕਿਲੋਮੀਟਰ ਹੈ ਔਰ ਬਾਕੀ ਅਸੀਂ 60% ਕੰਮ ਉਹਦਾ ਜਿਹੜਾ ਮੁਕੰਮਲ ਕਰਕੇ ਦੇਣਾ। ਉਹਦੇ ਵਾਸਤੇ ਗ੍ਰਾਂਟ ਦੀ ਸਾਨੂੰ ਕੋਈ ਕਮੀ ਨਹੀਂ, ਕਿਉਂਕਿ ਐਮਪੀ ਲੈਡ ਚੋਂ ਹੀ ਦੇ ਰਹੇ ਹਾਂ। ਸੋ ਉਹਦੇ 'ਚ ਅਸੀਂ ਇਸ ਇਲਾਕੇ 'ਚ ਸੈਰਗਾਹ ਹੈ ਨਹੀਂ ਸੀ। ਜਿਹੜਾ ਵੀ ਕੋਈ ਇਸ ਇਲਾਕੇ 'ਚ ਦੱਖਣੀ 'ਚ ਖਾਸ ਕਰਕੇ ਔਰ ਨਾਲ ਕੁਛ ਈਸਟ ਪੂਰਬੀ ਦਾ ਏਰੀਆ ਪੈਂਦਾ, ਉੱਥੇ ਸੈਰ ਕਰਨਗੇ ਔਰ ਇੱਕ ਕੁਦਰਤੀ ਸੋਮੇ ਨੇ, ਉਹਦਾ ਵੀ ਸਾਨੂੰ ਲਾਭ ਹੋਏਗਾ। ਸੋ ਇਹ ਸਕੂਲ ਤੁਹਾਡਾ ਬਿਲਕੁਲ ਨਵਾਂ ਬਣਾ ਕੇ ਦਿੱਤਾ ਜਾਏਗਾ। ਧੰਨਵਾਦ।